ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋ ਦਰ ਰਾਗ ਆਸਾ ਮਹਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਦਰ ਤੇਰਾ ਕੇਹਾ ਸੋ ਘਰ ਕੇਹਾ, ਜਿਤ ਭੈ ਸਰਬ ਸੁਭਾਲੇ। ਵਾਜੇ ਤੇਰੇ ਨਾਦ ਅਨੇਕ ਅਸੰਖਾਂ, ਕੇਤੇ ਤੇਰੇ ਵਾਵਣ ਹਾਰੇ। ਕੇਤੇ ਤੇਰੇ ਰਾਗ ਪਰਿਸੋ ਕਹੀਐ, ਕੇਤੇ ਗਾਵਨ ਹਾਰ। ਗਾਵਨ ਤੁਧਨੋ ਪਉਣ ਪਾਣੀ ਬੈਸੰਤਰ, ਗਾਵੇ ਰਾਜਾ ਧਰਮ ਦੁਆਰੈ। ਗਾਵਨ ਤੁਧਨੋ ਚਿਤ ਗੁਪਤ ਲਿਖ ਜਾਣਨ, ਲਿਖ ਲਿਖ ਧਰਮ ਵਿਚਾਰੈ। ਗਾਵਨ ਤੁਧਨੋ ਈਸ਼ਰ ਬ੍ਰਹਮਾ ਦੇਵੀ, ਸੋਹਨ ਤੇਰੇ ਸਦਾ ਸਵਾਰੇ। ਗਾਵਨ ਤੁਧਨੋ ਇੰਦ ਇੰਦਰਾਸਣ ਬੈਠੇ, ਦੇਵਤਿਆਂ ਅੰਦਰ ਨਾਲੇ। ਗਾਵਨ ਤੁਧਨੋ ਸਿੱਧ ਸਮਾਧੀ ਅੰਦਰ, ਗਾਵਨ ਤੁਧਨੋ ਸਾਧ ਵਿਚਾਰ। ਗਾਵਨ ਤੁਧਨੋ ਜਤੀ ਸਤੀ ਸੰਤੋਖੀ, ਗਾਵਨ ਤੁਧਨੋ ਵੀਰ ਕਰਾਰੇ। ਗਾਵਨ ਤੁਧਨੋ ਪੰਡਤ ਪੜਨ ਰਖੀਸਰ, ਜੁਗ ਜੁਗ ਵੇਦਾਂ ਨਾਲੇ। ਗਾਵਨ ਤੁਧਨੋ ਮੋਹਣੀਆਂ ਮਨ ਮੋਹਨ, ਸੁਰਗ ਮਛ ਪਿਆਲੈ। ਗਾਵਨ ਤੁਧਨੋ ਰਤਨ ਉਪਾਏ ਤੇਰੇ ਅਠਸਠ ਤੀਰਥ ਨਾਲ। ਗਾਵਨ ਤੁਧਨੋ ਜੋਧ ਮਹਾਬਲ ਸੂਰਾ, ਗਾਵਨ ਤੁਧਨੋ ਖਾਣੀ ਚਾਰ। ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ, ਕਰ ਕਰ ਰਖੇ ਤੇਰੇ ਤਾਰੇ। ਸੀ ਤੁਧਨੋ ਗਾਵਨ ਜੋ ਤੁਧ ਪਾਵਨ, ਰਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਤੁਧਨੋ ਗਾਵਨ, ਸੇ ਮੈਂ ਚਿਤ ਨ ਆਵਨ, ਨਾਨਕ ਕਿਆ ਵਿਚਾਰੈ। ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਈ। ਹੈ ਭੀ ਹੋਸੀ ਜਾਏ ਨ ਜਾਸੀ, ਰਚਨਾ ਜਿਨ ਰਚਾਈ। ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ।
ਕਰ ਕਰ ਦੇਖੈ ਕੀਤਾ ਆਪਣਾ, ਜੋ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨ ਕਰਨਾ ਜਾਈ। ਸੋ ਪਾਤਸ਼ਾਹ ਸ਼ਾਹ ਪਾਤ ਸਾਹਿਬ, ਨਾਨਕ ਰਹਿਣ ਰਜਾਈ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਸੋ ਦਰ ਦੀ ਬਾਣੀ ਧੰਨ ਧੰਨ ਪਿਤਾ ਗੁਰੂ ਨਾਨਕ ਦੇਵ ਮਹਾਰਾਜ ਉਚਾਰਨ ਕਰਦੇ ਹਨ। ਸੋ ਮਹਾਰਾਜ ਕਹਿੰਦੇ ਨੇ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਉਹ ਕਿਹੜਾ ਘਰ ਹੈ? ਸੋ ਦਰ ਤੇਰਾ ਕਿਹਾ, ਉਹ ਕਿੱਦਾਂ ਦਾ ਤੇਰਾ ਘਰ ਹੈ, ਕਿੱਦਾਂ ਦਾ ਤੇਰਾ ਦਰ ਹੈ ਸਤਿਗੁਰ, ਜਿੱਥੇ ਤੂੰ ਬੈਠ ਕੇ ਸਾਰੇ ਸੰਸਾਰ ਨੂੰ ਦੇਖ ਰਿਹਾ ਹੈ, ਕੌਣ ਚੰਗੇ ਮਾੜੇ ਕਰਮ ਕਰ ਰਿਹਾ, ਕਾਰਜ ਕਰ ਰਿਹਾ, ਸਭ ਤੂੰ ਦੇਖਦਾ ਪਿਆ ਹੈ। ਕਿੱਦਾਂ ਦਾ ਘਰ ਹੈ ਜਿੱਥੇ ਤੈਨੂੰ ਬੈਠ ਕੇ ਪੂਰੀ ਸ੍ਰਿਸ਼ਟੀ ਦੀ ਹਲਚਲ ਤੈਨੂੰ ਪਤਾ ਲੱਗ ਰਹੀ ਹੈ, ਕਿਹੜਾ ਜੀਵ ਨਾਮ ਜਪਦਾ, ਕਿਹੜਾ ਜੀਵ ਬੰਦਗੀ ਕਰਦਾ ਹੈ, ਕਿਹੜਾ ਪਾਪ ਕਮਾ ਰਿਹਾ ਹੈ, ਸਾਰੇ ਤੂੰ ਦੇਖ ਰਿਹਾ ਹੈ। ਕਿਹਨੂੰ ਕਿਸ ਚੀਜ਼ ਦੀ ਲੋੜ ਹੈ, ਜਿਹਨੂੰ ਧੀਆਂ ਪੁੱਤਰਾਂ ਦੀ ਲੋੜ ਹੈ, ਕਿਸੇ ਨੂੰ ਮਕਾਨ ਜਰਾ ਦਾਤ ਦੀ ਲੋੜ ਹੈ, ਸਾਰਿਆਂ ਦੇ ਕਾਰਜ ਤੂੰ ਪੂਰੇ ਕਰਦਾ ਹੈ। ਕਿੱਦਾਂ ਦਾ ਘਰ ਹੈ, ਕਿੱਥੇ ਤੈਨੂੰ ਬੈਠਾ ਹੈ ਮੇਰੇ ਸੱਚੇ ਪਾਤਸ਼ਾਹ, ਜਿੱਥੇ ਬੈਠ ਕੇ ਤੂੰ ਸਭ ਸੰਸਾਰ ਨੂੰ ਦੇਖ ਰਿਹਾ ਹੈ, ਜਿੱਥੇ ਬੈਠ ਕੇ ਤੂੰ ਸਾਰਿਆਂ ਦੀ ਸੰਭਾਲ ਕਰ ਰਿਹਾ ਹੈ। ਜਿਤ ਬੈ ਸਰਬ ਸੰਭਾਲੇ, ਜਿੱਥੇ ਬੈਠ ਕੇ ਤੂੰ ਸਾਰਿਆਂ ਦੀ ਸੰਭਾਲ ਕਰਦਾ ਹੈ। ਵਾਜੇ ਤੇਰੇ ਨਾਦ, ਕਿੰਨੇ ਨਾਦਾਂ ਹੀ ਵੱਜਦੇ ਨੇ, ਤੇਰੇ ਸਿੱਖਾਂ ਹੀ ਅਨੇਕਾਂ ਹੀ ਸੰਖ ਵੱਜਦੇ ਨੇ। ਹੇ ਮਹਾਰਾਜ, ਸਾਰੇ ਤੇਰੇ ਗਾਵਣ, ਤੇਰੇ ਗਾ ਤੇਰੇ ਗੀਤ ਗਾ ਰਹੇ ਨੇ, ਸਭ ਤੈਨੂੰ ਯਾਦ ਕਰ ਰਹੇ ਨੇ। ਕੇਤੇ ਤੇਰੇ ਰਾਗ ਪਰੀ ਸੋ ਕਹੀਐਨ, ਕੇਤੇ ਤੇਰੇ ਗਾਵਣ ਹਾਰੇ, ਕਿੰਨੇ ਤੈਨੂੰ ਗਾਉਣ ਵਾਲੇ ਨੇ, ਕਿਤਨੇ ਰਾਗਾਂ ਵਿੱਚ ਦੇਵਤੇ ਦੇਵੀ ਪਰੀਆਂ ਤੇਰੇ ਗਾ ਗੀਤ ਗਾ ਰਹੀਆਂ ਨੇ। ਕਹਿੰਦੇ ਇੱਥੇ ਤੱਕ ਗਾਵਨ ਤੁਧਨੋ ਪਉਣ ਪਾਣੀ ਬੈਸੰਤਰ, ਪਾਣੀ ਹਵਾ ਵੀ ਤੈਨੂੰ ਯਾਦ ਕਰ ਰਹੇ ਨੇ, ਤੇਰੇ ਸਿਮਰਨ ਵਿੱਚ ਲੱਗੇ ਹੋਏ ਨੇ। ਹਵਾ, ਪਵਨ, ਪਾਣੀ ਰਾਜੇ ਧਰਮ ਦੁਆਰੇ ਇਹ ਵੀ ਤੈਨੂੰ ਯਾਦ ਕਰਦੇ ਨੇ। ਬੜੇ ਬੜੇ ਰਾਜੇ ਮਹਾਪੁਰਖ ਤੇਰੀ ਯਾਦ ਵਿੱਚ ਬੈਠੇ ਨੇ। ਚਿੱਤਰਗੁਪਤ ਵੀ ਤੈਨੂੰ ਯਾਦ ਕਰ ਰਹੇ ਨੇ, ਤੇਰੀ ਪੂਜਾ ਕਰ ਰਹੇ। ਗਾਵਨ ਤੁਧਨੋ ਚਿੱਤਰ ਚਿੱਤ ਗੁਪਤ ਲਿਖ ਜਾਣਨ। ਚਿੱਤਰਗੁਪਤ ਵੀ ਲਿਖ ਕੇ ਜਾਣਦੇ ਨੇ, ਲਿਖਣ ਜਾਣਦੇ ਨੇ, ਪਰ ਤੇਰੇ ਤੇਰੇ ਗੁਣ ਗਾ ਰਹੇ ਨੇ। ਲਿਖ ਲਿਖ ਧਰਮ ਵਿਚਾਰੈ। ਗਾਵਨ ਤੁਧਨੋ ਈਸ਼ਰ ਬ੍ਰਹਮਾ, ਬ੍ਰਹਮਾ ਨੇ ਵੀ ਤੈਨੂੰ ਯਾਦ ਕੀਤਾ, ਈਸ਼ਰ ਨੇ ਵੀ ਯਾਦ ਕੀਤਾ ਸੱਚੇ ਪਾਤਸ਼ਾਹ। ਗਾਵਨ ਤੁਧਨੋ ਸੋਹਨ ਸਦਾ ਸਵਾਰੇ। ਗਾਵਨ ਤੁਧਨੋ ਇੰਦ ਇੰਦਰਾ, ਇੰਦਰ ਨੇ ਵੀ ਤੈਨੂੰ ਯਾਦ ਕੀਤਾ। ਇੰਦਰਾਸਣ ਬੈਠੇ, ਆਪਣੇ ਆਸਣ ਤੇ ਬੈਠਾ ਇੰਦਰ ਵੀ ਤੇਰੀ ਪੂਜਾ ਕਰ ਰਿਹਾ ਹੈ। ਦੇਵਤੇ ਦਰ ਤੇ ਖੜੇ ਤੈਨੂੰ ਯਾਦ ਕਰ ਰਹੇ। ਗਾਵਨ ਤੁਧਨੋ ਸਿੱਧ ਸਮਾਧੀ ਅੰਦਰ, ਸਿੱਧ ਸਿੱਧਾਂ ਨੇ ਵੀ ਸਮਾਧੀਆਂ ਲਾਈਆਂ ਹੋਈਆਂ, ਉਹ ਵੀ ਤੇਰੀ ਯਾਦ ਵਿੱਚ ਬੈਠੇ ਹਨ, ਤੇਰੀ ਭਗਤੀ ਵਿੱਚ ਜੁੜੇ ਨੇ। ਸੱਚੇ ਪਾਤਸ਼ਾਹ, ਸਾਰਿਆਂ ਦੀ ਤੂੰ ਦੇਖਭਾਲ ਕਰਦਾ। ਸੋ ਦਰ ਤੇਰਾ ਕਿਹਾ ਸੋ ਘਰ ਕਿਹਾ, ਜਿਤ ਬੈ ਸਰਬ ਸਮਾਲੇ। ਜਿੱਥੇ ਬੈਠ ਕੇ ਤੂੰ ਸੇਵਾ, ਸਾਰਿਆਂ ਦੀ ਸੇਵਾ ਸੰਭਾਲ ਕਰ ਰਹੇ ਹੋ ਸੱਚੇ ਪਾਤਸ਼ਾਹ ਜੀ। ਗਾਵਨ ਤੁਧ ਨੂੰ ਜਤੀ ਸਤੀ ਸੰਤੋਖੀ, ਜਤੀ ਸੰਤ ਸਤੀ ਸਤੀ ਵੀ ਤੈਨੂੰ ਯਾਦ ਕਰਦੀਆਂ ਨੇ, ਜਤੀ ਵੀ ਯਾਦ ਕਰਦੇ ਨੇ, ਸੰਤੋਖ ਵਿੱਚ ਮਿਲ ਬੈਠੇ ਨੇ, ਉਹ ਵੀ ਤੈਨੂੰ ਯਾਦ ਕਰ ਰਹੇ ਨੇ। ਵੱਡੇ ਵੱਡੇ ਸੰਤੋਖੀ ਵੀ ਤੈਨੂੰ ਯਾਦ ਕਰਦੇ ਨੇ। ਗਾਵਨ ਤੁਧ ਨੂੰ ਪੰਡਤ ਪੜਨ ਰਖੀਸਰ, ਜੁਗ ਜੁਗ ਵੇਦਾਂ ਨਾਲੇ ਬੜੇ ਬੜੇ ਮਹਾ ਤਪਸਵੀ ਪੰਡਤ ਵੀ ਤੈਨੂੰ ਯਾਦ ਕਰਦੇ। ਗਾਵਨ ਤੁਧ ਨੂੰ ਮੋਹਣੀਆਂ ਮਨ ਮੋਹਨ ਸੁਰਗ ਮਛ ਪਿਆਲੇ। ਗਾਵਨ ਤੁਧ ਨੂੰ ਰਤਨ ਉਪਾਏ ਤੇਰੇ ਅੱਠ ਸੱਠ ਤੀਰਥ ਨਾਲੇ। ਗਾਵ ਮੋਹਣੀਆਂ ਮਨ ਮੋਹਨ ਸੁਰਗ ਮੱਛ ਪਿਆਲੇ, ਇਹ ਸਭ ਤੇਰੇ ਗਾ ਰਹੇ ਨੇ ਸੱਚੇ ਪਾਤਸ਼ਾਹ ਜੀ। ਗਾਵਨ ਤੁਧ ਨੂੰ ਰਤਨ ਉਪਾਏ, ਗਾਵਨ ਤੁਧ ਨੂੰ ਰਤਨ ਉਪਾਏ ਤੇਰੇ। ਵੱਡੇ ਵੱਡੇ ਗਿਆਨੀਆਂ ਨੇ ਗਿਆਨ ਇੱਥੋਂ ਪ੍ਰਾਪਤ ਕਰ ਲਿਆ। ਅਠਾਹਠ ਤੀਰਥਾਂ ਦਾ ਅੱਠ ਤੇ ਸੱਠ, ਅੱਠ ਸੱਠ ਦਾ ਭਾਵ ਹੈ ਮੇਰੀ ਸਾਧ ਸੰਗਤ ਜੀ, ਗਾਵਨ ਤੁਧ ਨੂੰ ਰਤਨ ਉਪਾਏ ਤੇਰੇ ਅੱਠ ਸੱਠ ਤੀਰਥ ਨਾਲੇ। ਜਿਨ੍ਹਾਂ ਨੇ ਤੈਨੂੰ ਘਰ ਵਿੱਚ ਬੈਠ ਕੇ ਯਾਦ ਕੀਤਾ, ਜਿਨ੍ਹਾਂ ਨੇ ਤੇਰੀ ਤਪੱਸਿਆ ਕੀਤੀ, ਭਗਤੀ ਕੀਤੀ, ਅਠਾਹਠ ਤੀਰਥਾਂ ਦਾ ਫਲ ਪ੍ਰਾਪਤ ਕੀਤਾ, ਅੱਠ ਸੱਠ ਤੀਰਥ ਵਾਲੇ। ਗਾਵਨ ਤੁਧ ਨੂੰ ਜੋਧ ਮਹਾਬਲ ਸੁਰਾ, ਬੜੇ ਬੜੇ ਯੋਧੇ ਮਹਾਬਲੀ ਸੂਰਮੇ ਵੀ ਤੈਨੂੰ ਯਾਦ ਕਰਦੇ ਮਹਾਰਾਜ। ਗਾਵਨ ਤੁਧ ਨੂੰ ਖਾਣੀ ਚਾਰੇ।
ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ, ਕਰ ਕਰ ਰਖੇ ਤੇਰੇ ਧਾਰੇ। ਖੰਡ ਮੰਡਲ ਧਰਤੀ ਆਕਾਸ਼ ਸਭ ਕੁਛ ਮਹਾਰਾਜ ਤੈਨੂੰ ਤੇਰੀ ਪੂਜਾ ਵਿੱਚ ਲੱਗਾ ਹੈ। ਸੇਈ ਤੁਧਨੋ ਗਾਵਨ ਜੋ ਤੁਧ ਭਾਵਨ, ਉਹੀ ਗਾ ਰਹੇ ਨੇ ਜਿਨ੍ਹਾਂ ਨੂੰ ਤੂੰ ਚੰਗਾ ਲੱਗਦਾ ਹੈ। ਰਤੇ ਤੇਰੇ ਭਗਤ ਰਸਾਲੇ, ਕਹਿੰਦੇ ਹੋਰ ਕੇਤੇ ਤੁਧਨੋ ਗਾਵਨ ਸੇ ਮੈਂ ਚਿਤ ਨਾ ਆਵਨ। ਜਿਹੜੇ ਤੈਨੂੰ ਗਾ ਰਹੇ ਨੇ ਨਾ, ਉਹ ਤੂੰ ਚੇਤੇ ਵਿੱਚ ਰੱਖਦੇ ਹਨ ਤੈਨੂੰ। ਮਹਾਰਾਜ ਕਹਿੰਦੇ ਨਾਨਕ ਕਿਆ ਵਿਚਾਰੈ, ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਈ, ਹੈ ਭੀ ਹੋਸੀ ਜਾਏ ਨਾ ਜਾਸੀ ਰਚਨਾ ਜਿਨ ਰਚਾਈ। ਸੋਈ ਸੋਈ ਸਦਾ ਸੱਚ, ਹਮੇਸ਼ਾ ਹਮੇਸ਼ਾ ਸੱਚ ਹੈ, ਪਰਮਾਤਮਾ ਹੈ, ਪਰਮਾਤਮਾ ਰਹੇਗਾ, ਪਰਮਾਤਮਾ ਹੈ ਵੀ ਰਹੇਗਾ ਵੀ। ਮਹਾਰਾਜ ਕਹਿੰਦੇ ਜਿਹਨੇ ਰਚਨਾ ਰਚਾਈ ਹੈ ਨਾ, ਜਿਹਨੇ ਧਰਤੀ ਸਾਜੀ, ਆਕਾਸ਼ ਸਾਜਿਆ, ਪਤਾਲ ਸਾਜੇ, ਕਰ ਕਰ ਜਿਨਸੀ ਮਾਇਆ ਜਿਨ ਉਪਾਈ, ਜਿਹਨੇ ਸਭ ਕੁਝ ਪੈਦਾ ਕੀਤਾ, ਕਰ ਕਰ ਦੇਖੇ ਉਹ ਆਪਣੀ ਵਸਤੂਆਂ ਨੂੰ ਪੈਦਾ ਕਰਕੇ ਖੁਸ਼ ਹੋ ਰਿਹਾ, ਦੇਖ ਰਿਹਾ ਹੈ। ਕਰ ਕਰ ਦੇਖੇ ਕੀਤਾ ਆਪਣਾ, ਆਪਣੇ ਕੀਤੇ ਹੋਏ ਨੇ ਆਪ ਹੀ ਦੇਖ ਰਿਹਾ ਹੈ। ਜਿਉ ਤਿਸ ਭਾਵੇ ਜੋ ਤਿਸ ਦੀ ਵਡਿਆਈ, ਉਹ ਦੇਖ ਰਿਹਾ ਹੈ ਸਭ ਕੁਛ ਉਸਨੇ ਆਪ ਰਚਨਾ ਕੀਤੀ ਹੈ। ਉਹ ਇਸ ਤਮਾਸ਼ੇ ਨੂੰ ਮੈਂ ਹੂੰ ਆਇਓ, ਮੈਂ ਹੂੰ ਪਰਮ ਪੁਰਖ ਕੋ ਦਾਸਾ, ਆਇਓ ਦੇਖਣ ਜਗਤ ਤਮਾਸ਼ਾ, ਦੇਖਣ ਆਇਓ ਜਗਤ ਤਮਾਸ਼ਾ। ਤੇ ਮਹਾਰਾਜ ਕਹਿੰਦੇ ਨੇ ਆਪਣੇ ਕਰਕੇ ਆਪਣੇ ਆਪੇ ਸਭ ਕੁਝ ਸਾਜ ਕੇ ਆਪੇ ਹੀ ਦੇਖਦਾ ਪਿਆ, ਆਪੇ ਖੁਸ਼ ਹੋ ਰਿਹਾ ਹੈ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨਾ ਕਰਨਾ ਜਾਈ। ਮਹਾਰਾਜ ਕਹਿੰਦੇ ਜੋ ਉਹਨੂੰ ਚੰਗਾ ਲੱਗਦਾ ਉਹੀ ਹੁੰਦਾ, ਉਹਨੂੰ ਹੁਕਮ ਨਹੀਂ ਕਰ ਸਕਦਾ ਕੋਈ, ਉਹਦੇ ਹੁਕਮ ਤੋਂ ਬਾਹਰ ਵੀ ਕੋਈ ਜਾ ਨਹੀਂ ਸਕਦਾ। ਸੋ ਪਾਤਸ਼ਾਹੋ ਸ਼ਾਹ ਪਤ ਸਾਹਿਬ ਨਾਨਕ ਰਹਿਣ ਰਜਾਈ। ਮਹਾਰਾਜ ਕਹਿੰਦੇ ਸੱਚੇ ਪਾਤਸ਼ਾਹ ਉਹ ਕਿਹੜਾ ਦਰ ਹੈ, ਉਹ ਕਿਹੜਾ ਘਰ ਹੈ ਜਿੱਥੇ ਬੈਠ ਕੇ ਤੂੰ ਸਾਰਿਆਂ ਦੀ ਸੇਵਾ ਕਰਦਾ, ਸਾਰਿਆਂ ਦੀ ਸੰਭਾਲ ਕਰਦਾ ਹੈ। ਸੋ ਪਾਤਸ਼ਾਹ ਸ਼ਾਹ ਪਤ ਉਹਦੀ ਹਮੇਸ਼ਾ ਉਸ ਪਾਤਸ਼ਾਹ ਦੀ, ਉਸ ਪੁਰਖ ਦੀ ਰਜ਼ਾ ਵਿੱਚ ਰਹਿਣਾ ਚਾਹੀਦਾ। ਪਿਆਰੀ ਸਾਧ ਸੰਗਤ ਜੀ, ਸੁਬਾਹ ਮਹਾਰਾਜ ਕਿਰਪਾ ਕਰਨਗੇ। ਇਹ ਬਾਣੀ ਨੂੰ ਆਪ ਨੇ ਸਰਵਣ ਕਰਨਾ, ਸੁਣਨਾ, ਸਬਸਕ੍ਰਾਈਬ ਵੀ ਕਰਨਾ, ਲਾਈਕ ਤੇ ਸ਼ੇਅਰ ਵੀ ਕਰਨਾ, ਜ਼ਰੂਰੀ ਬੇਨਤੀ ਹੈ। ਸੋ ਪਿਆਰੀ ਸਾਧ ਸੰਗਤ, ਕਥਾ ਨੂੰ ਜ਼ਰੂਰ ਸੁਣਿਆ ਕਰੋ। ਇਸ ਸੰਸਾਰ ਤੇ ਆਵਣ ਜਾਣਾ ਸਾਡਾ ਸਫਲ ਹੋ ਜਾਏਗਾ। ਸੋ ਆਓ ਇੱਥੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।